ਜਿੰਦਰ ਗਿੱਲ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਨੌਂ ਤਰੀਕ ਨੂੰ ਭੰਡਾਰੀ ਪੁਲ ਦਾ ਧਰਨਾ ਰੱਖਿਆ, ਕਿਉਂਕਿ ਜਿਹੜਾ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਵੱਲੋਂ ਸਾਰੇ ਜਿੰਨੇ ਵੀ ਲੋਕਲ ਸਟੈਂਡ ਆ, ਦੂਰੋਂ ਆ, ਨੇੜਿਓਂ ਆ, ਸਾਰਿਆਂ ਨੂੰ ਸਾਡੇ ਵੱਲੋਂ ਅਪੀਲ ਆ ਕਿ ਜ਼ਰੂਰ ਉਦਣ ਪਹੁੰਚਣ ਦਸ ਵਜੇ, ਕਿਉਂਕਿ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਰ ਚੁਫੇਰੇ ਸਾਨੂੰ ਨੱਪੀ ਆਉਂਦੇ ਆ ਕਿ ਉਹ ਡਰਾਈਵਰਾਂ ਦੇ ਪ੍ਰਤੀ ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ, ਕੋਈ ਐਮਐਲਏ, ਕੋਈ ਮੰਤਰੀ, ਕਿਸੇ ਨੇ ਅਜੇ ਤੱਕ ਕਿਹਾ। ਇਸ ਕਰਕੇ ਡਰਾਈਵਰ ਬਚਾਓ ਮੁਹਿੰਮ ਦੇ ਵਿੱਚ ਸਾਰੇ ਜਣੇ ਸ਼ਾਮਲ ਹੋ ਆਪਣੇ ਹੱਕੀ ਮੰਗਾਂ ਵਾਸਤੇ, ਕਿਉਂਕਿ ਜੇ ਆਪਾਂ ਚੁੱਪ ਕੀਤੇ ਲੱਤਾਂ ਇੱਕ ਦੂਜੇ ਦੀਆਂ ਖਿੱਚਦੇ ਰਹੇ, ਫਿਰ ਕੋਈ ਸੰਘਰਸ਼ ਦਾ ਫਾਇਦਾ ਹੀ ਕੋਈ ਨਹੀਂਗਾ। ਸਾਡੇ ਨਾਲੋਂ ਜਗਾੜੂ ਰੇਹੜੀਆਂ ਵਾਲਿਆਂ ਦਾ ਏਕਾ ਜ਼ਿਆਦਾ ਹੈ। ਇਸ ਕਰਕੇ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਨੌਂ ਤਰੀਕ ਨੂੰ ਦਸ ਵਜੇ ਭੰਡਾਰੀ ਪੁਲ ਤੇ ਪਹੁੰਚੋ, ਕਿਉਂਕਿ ਆਪਣਾ ਵਿਸ਼ਾਲ ਜਿਹੜਾ ਇਕੱਠ ਆ ਉਹ ਦਿਖਾ ਸਕੀਏ ਕਿ ਸਾਡਾ ਲੋਕਲ ਇੰਨਾ ਇਕੱਠ ਹੈ, ਤੇ ਗਾਂਹ ਜੇ ਅਸੀਂ ਪੰਜਾਬ ਲੈਵਲ ਤੇ ਕਾਲ ਕਰਾਂਗੇ ਤੇ ਉਹਦੇ ਚ ਕੀ ਪਤਾ ਕਿੰਨਾ ਇਕੱਠ ਹੋ ਸਕਦਾ, ਕਿਉਂਕਿ ਸਰਕਾਰਾਂ ਦੀਆਂ ਅੱਖਾਂ ਖੋਲ੍ਹਣੀਆਂ ਜ਼ਰੂਰੀ ਆ। ਇਹਨਾਂ ਵੱਲੇ ਧਿਆਨ ਨਹੀਂ ਹੈਗਾ, ਇਹ ਆਪੋ ਵਿੱਚ ਦੀ ਆਪਦੀਆਂ ਰੰਜਿਸ਼ ਰੰਜਿਸ਼ ਕੱਢਣ ਦੇ ਵਿੱਚ ਲੱਗੇ ਹੋਏ ਆ। ਕੋਈ ਮਾਨ ਸਰਕਾਰ ਕਹਿੰਦੇ ਸੀ ਕਿ ਆਮ ਆਦਮੀ ਦੀ ਸਰਕਾਰ ਹੈ ਜੀ ਸਾਡੀ, ਉਹ ਆ ਸਾਡੀ ਇਮਾਨਦਾਰੀ ਸਰਕਾਰ, ਕੋਈ ਇਮਾਨਦਾਰੀ ਦੀ ਸਰਕਾਰ ਨਹੀਂ ਗੀ। ਜੇ ਸਾਡੇ ਡਰਾਈਵਰਾਂ ਪ੍ਰਤੀ ਨਹੀਂ ਲਿਹਾਜ਼ ਕਰ ਰਹੇ ਤੇ ਲੋਕਾਂ ਦਾ ਕਿੱਥੇ ਲਿਹਾਜ਼ ਕਰਨੇ? ਇਸ ਕਰਕੇ ਪੂਰਾ ਆਪਣਾ ਜਿਹੜਾ ਉਸ ਮੁਹਿੰਮ ਦੇ ਵਿੱਚ ਸ਼ਾਮਲ ਹੋ, ਜਿੰਨੇ ਵੀ ਲੋਕਲ ਯੂਨੀਅਨ ਹੈ, ਚਾਹੇ ਕਿਸੇ ਵੀ ਯੂਨੀਅਨ ਨਾਲ ਅਟੈਚ ਆ, ਉਹ ਆਪਣਾ ਹੱਕ ਬਣਦਾ ਉੱਥੇ ਪਹੁੰਚਣਾ, ਕਿਉਂਕਿ ਕਿਸੇ ਦਾ ਪ੍ਰਧਾਨ ਦਾ ਕੋਈ ਨਿੱਜੀ ਕੰਮ ਨਹੀਂਗਾ। ਜੇ ਕੋਈ ਆਖੇ, ਪ੍ਰਧਾਨਾਂ ਦਾ ਕੰਮ ਹੈ ਕਿ ਅੱਗੇ ਲੱਗਣਾ, ਮਗਰ ਆਪਣੇ ਜਿਹੜੇ ਡਰਾਈਵਰ ਭਾਈਚਾਰਾ ਇਹਨਾਂ ਨੂੰ ਆਉਣਾ ਚਾਹੀਦਾ। ਇੰਨੀਆਂ ਗੱਲਾਂ ਕਹਿੰਦੇ ਹੋਏ ਧੰਨਵਾਦ।